ਪੰਜਾਬੀ ਵਿਸੇ ਅਤੇ ਸੱਭਿਆਚਾਰ ਦਾ ਪ੍ਰਤੀਕ ਤੀਆਂ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਗਵਾੜਾ ਵਿਖੇ ਉੱਗੀ ਸਮਾਜ ਸੇਵਿਕਾ ਅਤੇ ਸਾਬਕਾ ਕੈਬਨਿਟ ਮੰਤਰੀ ਸੋਮ ਪ੍ਰਕਾਸ਼ ਜੀ ਦੀ ਧਰਮ ਪਤਨੀ मैडम अनीता सोमप्रकाश जी दी अगुवाई ਵਿੱਚ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ ਇਸ ਮੌਕੇ ਔਰਤਾਂ ਲੜਕੀਆਂ ਬੱਚੇ ਬਜ਼ੁਰਗ ਸਭ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਤਿਆਰ ਹੋ ਕੇ ਮੇਲੇ ਵਿੱਚ ਪਹੁੰਚੇ ਅਤੇ ਮੇਲੇ ਦਾ ਖੂਬ ਆਨੰਦ ਮਾਣਿਆ ਇਸ ਮੇਲੇ ਵਿੱਚ ਲੋਕਾਂ ਵਾਸਤੇ ਤਰ੍ਹਾਂ-ਤਰ੍ਹਾਂ ਦੇ ਲੰਗਰ ਵੀ ਲਗਾਏ ਗਏ ਸਨ ਸਭ ਨੇ ਰਲ ਮਿਲ ਕੇ ਪੰਜਾਬ ਦਾ ਲੋਕ ਨਾਚ ਗਿੱਧਾ ਵੀ ਪੇਸ਼ ਕੀਤਾ ਇਸ ਮੌਕੇ ਬਿਲ ਟੀਵੀ ਦੀ ਟੀਮ ਦਾ ਧੰਨਵਾਦ ਕਰਦੇ ਆਂ ਮੈਡਮ ਅਨੀਤਾ ਸੋਮਪrakash ਨੇ ਕਿਹਾ ਕਿ ਅੱਜ ਦੀ ਪੀੜ੍ਹੀ ਨੂੰ ਆਪਣੇ ਪੰਜਾਬ ਦੇ ਰੀਤੀ ਰਿਵਾਜਾਂ ਅਤੇ ਸੱਭਿਆਚਾਰ ਨਾਲ ਜੋੜਨ ਦੇ ਲਈ ਹੀ ਸਾਰਿਆਂ ਦੇ ਸਾਥ ਨਾਲ ਇਹ ਤੀਆਂ ਦਾ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ ਖੋਰ ਕੀ ਕੀ ਉਹਨਾਂ ਨੇ ਆਉ ਜਾਣਦੇ ਹਾਂ ਮੇਰੀਆਂ ਭੈਣਾਂ ਪਿੰਡਾ ਕੋ ਸਰਪੰਚ ਪੰਚ ਮੇਰੀਆਂ ਬੇਟੀਆਂ ਜਿੰਨੇ ਵੀ ਆਏ ਆ ਸਾਰਿਆਂ ਦਾ ਬਹੁਤ ਗੋਦਨਮਾਲ ਕਰਦੀਆਂ ਕਿਉਂਕਿ ਤੁਸੀਂ ਹਰ ਸਾਲ ਮੇਰਾ ਸਾਥ ਦਿੰਦੇ ਹੋ ਅਸੀਂ ਹਰ ਸਾਲ ਨਾਲ ਕੇ ਮੇਲਾ ਕਰਦੇ ਆਂ ਔਰ ਮੇਰੇ ਅਰਬਨ ਸਟੇਟ ਦੇ ਮੈਂਬਰ ਵੀ ਬਹੁਤ ਅੱਛੇ ਆ ਹਮੇਸ਼ਾ ਮੇਰੇ ਨਾਲ ਖੜਦੇ ਆ ਉਹ ਵੀ ਔਰ ਸਾਰਿਆਂ ਨਾਲ ਮੇਰੇ ਕੋਲ ਬਹੁਤ ਬਹੁਤ ਸਤਿਕਾਰ ਅਸ਼ੀਰਵਾਦ ਜਿਹੜਾ ਸਾਲ ਆਪਾਂ ਅਗਲੇ ਸਾਲ ਦੀਆਂ ਤੀਆਂ ਦੀ ਅਸੀਂ ਉਡੀਕ ਕਰਨੀ ਆ। ਇਸ ਸਾਲ ਮਨਾ ਲਈਆਂ ਅਗਲੇ ਸਾਲ ਦੀ ਉਡੀਕ ਕਰੀ ਦੀ ਹੈ ਕਿ ਤੀਆਂ ਦਾ ਤਿਹਾਰ ਆਊਗਾ ਤੇ ਫਿਰ ਮਨਾਵਾਂਗੇ। ਔਰ ਪ੍ਰਮਾਤਮਾ ਕਰੇ ਇਹ ਸਾਡੇ ਸਾਰਿਆਂ ਦੇ ਨਹੀਂ ਤਿਉਹਾਰ ਇਸੇ ਤਰ੍ਹਾਂ ਆਉਂਦੇ ਰਹੇ ਔਰ ਅਸੀਂ ਖੁਸ਼ੀਆਂ ਨਾਲ ਮਨਾਉਂਦੇ ਰਹੀਏ ਮੇਲੇ ਵਿੱਚ ਪਹੁੰਚੀਆਂ ਔਰਤਾਂ ਨੇ ਨੱਚ ਟੱਪ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ ਅਤੇ ਤੀਆਂ ਦੇ ਤਿਉਹਾਰ ਦਾ ਮਹੱਤਵ ਦੱਸਿਆ ਆ ਤੀਆਂ ਦਾ ਤਿਉਹਾਰ ਅੱਜ ਲੱਗ ਰਿਹਾ ਹੈ ਕਿ ਤੁਹਾਡੇ ਜਿਹੜੇ ਤੁਸੀਂ ਸ਼ਿੰਗਾਰ ਕੀਤਾ ਬਹੁਤ ਸੋਹਣਾ ਲੱਗ ਰਿਹਾ ਹੈ ਥੈਂਕ ਯੂ ਜੀ ਬਹੁਤ ਬਾਤ ਅੱਜ ਤੀਆਂ ਦਾ ਤਿਹਾਰ ਮਨਾਣ ਆਏ ਆ ਪਤਾ ਹੈ ਤੀਆਂ ਦਾ ਤਿਹਾਰ ਮਨਾਉਂਦੇ ਕਿਉਂ ਆ ਇਹ ਦੇਖੋ ਜੀ ਤੀਆਂ ਦਾ ਤਿਹਾੜ ਤੇ ਨਨਾਨ ਤੇ ਪਰਜਾਈ ਦਾ ਨਾ ਪਿਆਰ ਦਾ ਇੱਕ ਟੁੱਟ ਰਿਸ਼ਤਾ ਆ ਜਦੋਂ ਵਿਆਹੀ ਹੋਈ ਕੁੜੀ ਆਪਣੇ ਪੇਕੇ ਘਰ ਆਂਦੀ ਆ ਤੇ ਪਰਜਾਈ ਨਾਲ ਇਹ ਇਹੀ ਇੱਕ ਮੌਕਾ ਆ ਜਦੋਂ ਇੱਕ ਦੂਸਰੇ ਨਾਲ ਪਿਆਰ ਨਾ ਸਪੈਂਡ ਦੂਰ ਕਰਕੇ ਕਿੱਦਾਂ ਪੌਂਦੀਆਂ ਕਿ ਇਕੱਲੀ ਪੌਂਦੀਆਂ ਇਸ ਕਰਕੇ ਤੇ ਨਨਾਨ ਤੇ ਪਰਜਾਈ ਦੇ ਪਿਆਰ ਦਾ ਪ੍ਰਤੀਕ ਹੈ ਇਹ ਅੱਛਾ ਤੁਸੀਂ ਪੰਜਾਬ ਦੀ ਵਿਰਸੇ ਨੂੰ ਆਪਣੇ ਆਪ ਤੇ ਲਪੇਟਿਆ ਆ ਆਪਣੇ ਆਪ ਤੇ ਸ਼ਿੰਗਾਰਿਆ ਆ ਘਰ ਵਾਲੇ ਦਾ ਕਿੰਨਾ ਕੁ ਖਰਚਾ ਕਰਾ

ਲੇ ਪੀਂਗਾ ਹਲਾ ਰੇ ਲੈਂਦੀ ਨਹੀਂ ਆ ਜਾ ਪਾ ਵੀ ਝੂਟ ਰੇ ਪੀਂਗਾ ਹਲਾ ਰੇ ਲੈਂਦੀ ਹਾਂਜੀ ਗੋਲ ਫੋਲ ਫੋਲ ਅੱਛਾ ਪੰਜਾਬ ਦਾ ਜੋ ਕਲਚਰ ਆ ਜਿਹੜੀ ਜਨਰੇਸ਼ਨ ਆ ਭੁੱਲਦੀ ਜਾ ਰਹੀ ਆ ਇਸ ਚੀਜ਼ ਨੂੰ ਜ਼ਿੰਦਾ ਰੱਖਣ ਲਈ ਇਹੋ ਜਿਹੇ ਉਪਰਾਲੇ ਹੋਰ ਕਿੰਨੇ ਹੋਣੇ ਚਾਹੀਦੇ ਹਾਂਜੀ ਇਹ ਉਪਰਾਲੇ ਬੜੇ ਚੱਲ ਰਹੇ ਆ ਹਾਂਜੀ ਅੱਗੇ ਤੋਂ ਗੁਰ ਜਿਆਦਾ ਵਧਾਉਣਾ ਚਾਹੀਦਾ ਅੱਜ ਕੱਲ ਦੇ ਬੱਚਿਆਂ ਨੂੰ ਨੌਲੇਜ ਹੈ ਨਾ ਚੀਜ਼ਾਂ ਦੀ ਨਹੀਂ ਹੈ ਨਹੀਂ ਜੀ ਇਸੇ ਲਈ ਤਾਂ ਮਨਾ ਰਹੇ ਆ ਕਿ ਨੌਲੇਜ ਹੋਵੇ ਤੁਸੀਂ ਕਿੱਥੋਂ ਆਏ ਆ ਅਸੀਂ ਭਗਤਪੁਰੇ ਤੋਂ ਆਰਕ ਪੁਰਾ ਅੱਛਾ ਕੋਈ ਬੋਲੀ ਸੁਣਾ ਦਿਓ ਬੋਲੀ ਨਹੀਂ ਇਸ ਟਾਈਮ ਕੋ ਯਾਰ ਖੁਸੀ ਪਾ ਦੋ ਪਾ ਦੋ ਬੋਲੀ ਚਰਖਾ ਮੇਰਾ ਰੰਗ ਰੰਗੀਲਾ ਵਿਸੋ ਨੇ ਦੀਆ ਮੇਖਾ ਚਰਖਾ ਮੇਰਾ ਰੰਗ ਰੰਗੀਲਾ ਵਿਸੋ ਨੇ ਦੀਆ ਮੇਖਾ ਮਾਂ ਮੇਰੀ ਨੇ ਚਰਖਾ ਆਵਨ ਖੜਖੜ ਵੇਖਣ ਸਿਖਾ ਮਾ ਮੇਰੀ ਦੀ ਯਾਦਾਂ ਆਵਣ ਖੜਖੜ ਕੇ ਵੇਖਾ ਸਾਤਰੀ ਦੇ ਚਰਖਾ ਇਹਦਾ ਚੱਲ ਗਿਆ ਨਹੀਂ ਤੂੰ ਵਸਾਈ ਰੱਤ ਟੱਟਿਆ ਕਰੂ ਕੱਟਿਆ ਕਰੂ ਕੱਟਿਆ ਕਰਾ ਤੇਰੀ ਰੂਹ ਵਸਾਈ ਰੱਤ ਟੱਟਿਆ ਕਰੂ ਕੱਟਿਆ ਕਰੂ ਤੇਰੀ ਰੂਹ ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਸੋਮ ਪ੍ਰਕਾਸ਼ ਜੀ ਨੇ ਆਪਣੇ ਸੰਬੋਧਨ ਵਿੱਚ ਕੁੜੀਆਂ ਨੂੰ ਮੁੰਡਿਆਂ ਨਾਲੋਂ ਹਰ ਖੇਤਰ ਵਿੱਚ ਅੱਗੇ ਦੱਸਿਆ ਅਤੇ ਕਿਹਾ ਕਿ ਇਹੋ ਜਿਹੇ ਤਿਉਹਾਰ ਸਾਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ ਜੀਹਾਂ ਦਾ ਤਿਹਾਰ ਪਵਿੱਤਰ ਤਿਹਾਰ ਹੈ ਜੇਟ ਬੇਟੀਆਂ ਆਪਣੇ ਮੁਆਫੀਆਂ ਦੇ ਘਰ ਆ ਕੇ ਔਰ ਸੈਲੀਆਂ ਨੂੰ ਮਿਲ ਕੇ ਖੁਸ਼ੀ ਦਾ ਤਿਹਾਰ ਹੈ ਪਿਆਰ ਦਾ ਤਿਹਾਰ ਹੈ ਮੁਹੱਬਤ ਦਾ ਤਿਹਾਰ ਹੈ ਮੇਰੇ ਵੱਲੋਂ ਇਹ ਤਿਹਾਰ ਦੀ ਤੁਹਾਨੂੰ ਲੱਖ ਲੱਖ ਵਧਾਈ ਬੜੇ ਚਾਅ ਦੇ ਨਾਲ ਤੁਸੀਂ ਆਉਂਦੇ ਹੋ ਹਰ ਸਾਲ ਆਇਦਾਂ ਰਲ ਕੇ ਤਿਹਾਰ ਮਨਾਉਂਦੇ ਹੋ ਇਹ ਤੋਂ ਮੈਨੂੰ ਤਾਕਤ ਮਿਲਦੀ ਆ ਖੁਸ਼ੀ ਮਿਲਦੀ ਆ ਮੇਰੀਆਂ ਬੱਚੀਆਂ ਮੇਰੀਆਂ ਭੈਣਾਂ ਮੇਰੀਆਂ ਬੇਟੀਆਂ ਇੱਥੇ ਆ ਕੇ ਤਿਹਾਰ ਮਨਾਉਂਦੀਆਂ ਕਿ ਨਾਲ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗਦਾ ਮੈਂ ਪ੍ਰਮਾਤਮਾ ਦੇ ਅਰਦਾਸ ਕਰਦਾ ਕਿ ਤੁਹਾਡੀ ਹਰ ਖਾਹਿਸ਼ ਪੂਰੀ ਹੋਵੇ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੀ ਸਾਫ ਦਾ ਸੁਪਰ ਪਰਦਾਨ ਮਹਿਲਾ ਮੋਰਚਾ ਪੰਜਾਬ मैडम मीनु 세ਠੀ ਅਤੇ ਰੀਨਾ ਜੇਤਲੀ ਨੇ ਤੀਆਂ ਦੇ ਕੀਤੇ ਇਸ ਖਾਸ ਉਪਰਾਲੇ ਲਈ ਅਨੀਤਾ ਸੋਮਪ੍ਰਕਾਸ਼ ਅਤੇ ਸਾਰੇ ਪੰਜਾਬ ਵਾਸੀਆਂ ਨੂੰ ਵਧਾਈਆਂ ਦਿੱਤੀਆਂ। ਇਸ ਟਾਈਮ ਸਾਡੇ ਨਾਲ ਮੌਜੂਦ ਨੇ मीनु 세ਠੀ ਪੰਜਾਬ ਪ੍ਰਧਾਨ ਨੇ ਇਹ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ ਪਹਿਲਾਂ ਤਾਂ ਤੁਸੀਂ ਇੱਥੇ ਪਹੁੰਚੇ ਆ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਦਾ ਕਰਦੇ ਹਾਂ ਅਸੀਂ। ਤੁਸੀਂ ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲੇ ਤੇ ਜੜਾ ਉਪਰਾਲਾ ਸ਼੍ਰੀ ਸੋਮਪ੍ਰਕਾਸ਼ ਜੀ ਔਰ ਮੈਡਮ ਅਨੀਤਾ ਸੋਮਪ੍ਰਕਾਸ਼ ਜੀ ਬਹੁਤ ਸਾਲਾਂ ਤੋਂ ਤੀਆਂ ਦੇ ਤਿਉਹਾਰ ਦਾ ਉਪਰਾਲਾ ਕਰਦੇ ਪਏ ਨੇ ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹਨੀ ਆ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਲਾਂ ਤੋਂ ਮੈਡਮ ਅਨੀਤਾ ਸੋਮਪrakash ਜੀ ਸਮਾਜ ਸੇਵਿਕਾ ਦੇ ਤੌਰ ਤੇ ਵੀ ਜਾਣੇ ਜਾਂਦੇ ਨੇ ਤੇ ਉਹ ਇਹ ਸਾਰਾ ਤਿਉਹਾਰ ਕਰਦੇ ਨੇ ਬਹੁਤ-ਬਹੁਤ ਉਹਨਾਂ ਨੂੰ ਧੰਨਵਾਦ ਵੀ ਕਰਦੀ ਆ ਵਧਾਈ ਵੀ ਦਿੰਨੀ ਆ ਕਿਉਂਕਿ ਇਹ ਜਿਹੜਾ ਸਾਡਾ ਪਿੰਡਾਂ ਵਿੱਚ ਮਨਾਇਆ ਜਾਂਦਾ ਔਰ ਅੱਜ ਸ਼ਹਿਰਾਂ ਵਿੱਚ ਵੀ ਬੜੇ ਲੋਕ ਛੋਟੇ-ਛੋਟੇ ਪੱਧਰ ਤੇ ਕਰਦੇ ਨੇ ਪਰ ਜਿਹੜਾ ਸਾਂਸਕ੍ਰਿਤੀ ਆਪਣੀ ਦੱਸਣੀ ਤੀਆਂ ਨੂੰ ਬੁਲਾਣਾ ਤੀਆਂ ਡਾਂਸ ਕਰਦੀ ਆਪਾਂ ਨਾ ਆ ਈਆਂ ਨੂੰ ਮਨਾਇਆ ਜਾਂਦਾ ਸੰਦਾਰਾ ਦੇਣ ਜਾਂਦੀ ਆ ਉਹ ਸਾਰੇ ਇੱਥੇ ਦਿਖਾਇਆ ਜਾਂਦਾ ਤਾਂ ਕਿ ਸਾਡੀ ਜਿਹੜੀ ਸੰਸਕ੍ਰਿਤੀ ਬਚੀ ਰਹੇ ਤੇ ਮੈਂ ਬਹੁਤ-ਬਹੁਤ ਉਹਨਾਂ ਦਾ ਦੁਬਾਰਾ ਧੰਨਵਾਦ ਕਰਦੀ ਹਾਂ ਕੋਈ ਬੋਲੀ ਸੁਣਾ ਦਿਓ ਜੇਥੇ ਲਿਆਂਦੀ ਰਨ ਕੁੜੇ ਨਾ ਮੇਲ ਕੁੜੇ ਨਾ ਜੰਜ ਕੁੜੇ ਬਸ ਦੋ ਮਹੀਨੇ ਰਹਿ ਗਈ ਮੈਂ ਪੁੱਛਿਆ ਮੈਂ ਪੁੱਛਿਆ ਭਾਈ ਜੀ ਕਿੱਧਰ ਗਈ ਉਹ ਕਹਿੰਦਾ ਕੋ ਕੋਲੇ ਗਈ ਬਹੁਤ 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 ਥੈਂਕ ਯੂ ਸੋ ਮੱਚ ਮੈਮ ਸੋ ਬਹੁਤ ਸੋਹਣੀਆਂ ਸੱਜੀ ਹੋਈਆਂ ਨਿੱਕੀਆਂ ਨਿੱਕੀਆਂ ਬੱਚੀਆਂ ਵੀ ਤੇ ਲੇਡੀਜ਼ ਵੀ ਤੇ ਬੱਚੇ ਵੀ ਔਰ ਬਹੁਤ ਸੋਹਣੀਆਂ ਕੁੜੀਆਂ ਵੀ ਲੱਗ ਰਹੀਆਂ ਨੇ ਪੰਜਾਬੀ ਸਭਿਆਚਾਰ ਦੀ ਮਹਿਕ ਵੀ ਖੇਤ ਦਾ ਤੀਆਂ ਦਾ ਤਿਹਾਰ ਇੰਜੋਏ ਕਰ ਰਹੇ ਹੋ ਹਾਂਜੀ ਬਹੁਤ ਜ਼ਰਾ ਇੱਕ ਬੋਲੀ ਸੁਣਾ ਦਿਓ ਫਿਰ ਤੀਆਂ ਜੋਰ ਲੱਗੀਆਂ ਜੋਰੋ ਜੋਰ ਲੱਗੀਆਂ ਤੀਆਂ ਜੋਰ ਲੱਗੀਆਂ ਜੋਰੋ ਜੋਰ ਲੱਗੀਆਂ ਮੇਰੇ ਪੇਕੇ ਦਾ ਤਿਉਹਾਰ ਜਿਹੜਾ ਉਹ ਧੀਆਂ ਦੇ ਨਾਲ ਹੀ ਸੋਨਾ ਲੱਗਦਾ ਹੈ ਅੱਛਾ ਮੈਂ ਮੇਹ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ ਤਿਉਹਾਰ ਇਸ ਪਿੱਛੇ ਮਨਾਇਆ ਜਾਂਦਾ ਕਿ ਇਸ ਦਿਨ 사ਵੰਦ ਦੇ ਮਹੀਨੇ ਚ ਪਹਿਲੇ ਤੇ ਦੇਖੋ ਭိုလ် ਸ਼ੰਕਰ ਦੀ ਪੂਜਾ ਪਾਰਵਤੀ ਮਾਂ ਨੇ ਕੀਤੀ ਸੀਗੀ ਔਰ ਲੋਕ ਵੀ ਸੋਮਰ ਦੇ ਵਰਤ ਰੱਖਦੇ ਨੇ ਔਰ ਸ਼ਿਵਾਲਿਆਂ ਚ ਸਜਾਵਟ ਹੁੰਦੀ ਹੈ ਬਹੁਤ ਫੁੱਲਾਂ ਦੀ ਔਰ ਲੋਕ ਪਹਿਲੇ ਕੋਲ ਜ਼ਿਆਦਾ ਪੂਜਾ ਪਾਠ ਭਗਤੀ ਕਰਦੇ ਨੇ ਸੋਮਲ ਦੇ ਦਿਨ ਬਹੁਤ ਸ਼ਵਾਲੀਆਂ ਚਰਉਣਾ ਕੁੰਦੀ ਹੈ ਔਰ ਦੂਸਰੀ ਗੱਲ ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਸਮਝਣ ਵਾਸਤੇ ਅਸੀਂ ਆਪਣੀ ਪੰਜਾਬੀ ਸਭਿਤਾ ਨੂੰ ਜਿੰਦਾ ਰੱਖਣ ਵਾਸਤੇ ਹੋ ਜਿਹੜੀ ਤੀਆਂ ਜੋ ਹਰ ਮਨਾ ਨੇ ਆ ਤਾਂ ਜੋ ਸਾਡੇ ਬੱਚਿਆਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਜਿਹੜੇ ਤੀਆਂ ਦੇ ਤਿਉਹਾਰ ਨੇ ਬਾਕੀ ਤਿਉਹਾਰ ਵੀ ਸਾਡੇ ਨੇ ਉਹ ਕਿਉਂ ਮਨਾਏ ਜਾਂਦੇ ਆ ਔਰ ਅੱਜ ਅਸੀਂ ਇਹ ਦੇਖੋ ਵੇੜਾ ਸਾਡਾ ਸਜਿਆ ਆ ਤੀਆਂ ਨਾਲ ਬੇਟੀਆਂ ਦੇ ਨਾਲ ਅਸੀਂ ਜਿਹੜਾ ਮੋਦੀ ਜੀ ਦਾ ਨਾਰਾ ਹੈ ਬੇਟੀ ਪਜਾਓ ਬੇਟੀ ਪੜਾਓ ਨੂੰ ਲੈ ਕੇ ਚੱਲ ਰਹੇ ਆ ਬੇਟੀਆਂ ਨੂੰ ਬਚਾਵਾਂਗੇ ਅਸੀਂ ਤੇ ਇਹ ਸਾਡੇ ਜਿਹੜੇ ਤੀਜ ਸੁਹਾਰ ਮੇਲੇ ਜਿਹੜੇ ਸਜੇ ਰਹਿਣਗੇ ਔਰ ਮੇਰਾ ਇੱਕ ਸਮਾਜ ਨੂੰ بڑا ਇੱਕ ਮੈਸੇਜ ਹੈ ਕਿ ਆਪਣੀਆਂ ਬੇਟੀਆਂ ਨੂੰ ਬਚਾਓ ਪੜਾਓ ਲਿਖਾਓ ਪੈਰਾਂ ਤੇ ਖੜਿਆ ਕਰੋ ਤਾਂ ਜੋ ਬੇਟੀਆਂ ਹੀ ਤੀਜ ਸੁਹਾਰਾਂ ਦੀ ਰੌਣਕ ਹੁੰਦੀਆਂ ਸਾਡੇ ਜਿਹੜੇ ਵੇੜੇ ਨੇ ਸਾਡੇ ਜਿਹੜੇ ਤੀਆਂ ਦੇ ਮੇਲੇ ਨੇ ਬੇਟੀਆਂ ਨਾਲ ਹੀ ਸਜਦੇ ਨੇ ਤੇ ਬੇਟੀਆਂ ਨੂੰ ਬਹੁਤ ਸਾਰਾ ਆਸ਼ੀਰਵਾਦ ਮੇਰੀ ਵੱਲੋਂ ਔਂਦੀ ਕੁੜੀਏ ਜਾਂਦੀ ਕੁੜੀਏ ਤੁਰਦੀ ਪਿਛਾਂ ਨੂੰ ਜਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ ਲੱਗੀਆਂ ਲੱਗੀਆਂ ਪਿਪਲ ਦੀ ਝਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ